ਤੇਰੀ ਫੋਟੋ ਕਿਉਂ ਨਹੀਂ ਭਗਤ ਸਿਆਂ ਲੱਗਦੀ ਨੋਟਾਂ ਤੇ? ਭਾਵੇਂ ਹੀ ਆਪਣੇ ਦੇਸ਼ ਵਿੱਚ ਜ਼ਿਆਦਾ ਸ਼ਹੀਦੀਆਂ ਸਿੱਖਾਂ ਨੇ ਦਿੱਤੀਆਂ, ਪਰ ਫਿਰ ਵੀ ਸਿੱਖ ਦੀ ਫੋਟੋ ਕਦੇ ਨੋਟ ਤੇ ਨਹੀਂ ਲੱਗੀ। ਪਰ ਆ ਦੋ ਪਰਸੈਂਟ ਸਿੱਖਾਂ ਦੇ ਚਰਚੇ ਪੂਰੀ ਹੀ ਦੁਨੀਆ 'ਚ ਨੇ। ਅੱਜ ਆਪਾਂ ਇੱਕ ਅਜਿਹੀ ਕੰਟਰੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਸ ਕੰਟਰੀ ਨੇ ਸਰਦਾਰ ਦੀ ਫੋਟੋ ਆਪਣੇ ਨੋਟ ਤੇ ਲਾਈ ਸੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। ਗੱਲ ਕਰ ਰਹੇ ਹਾਂ ਇੱਕ ਅਜਿਹੇ ਦੇਸ਼ ਦੀ ਜਿਨ੍ਹਾਂ ਨੇ ਸਿੱਖ ਕੌਮ ਦੀ ਬਹੁਤ ਹੀ ਜ਼ਿਆਦਾ ਕਦਰ ਕੀਤੀ। ਯਾਰੋ, ਫਿਜੀ ਦੇਸ਼ ਵਿੱਚ ਅਠਾਰਾਂ ਸੌ ਉਨਾਸੀ ਤੋਂ ਉੱਨੀ ਸੌ ਸੋਲਾਂ ਤੱਕ ਬਹੁਤ ਭਾਰਤੀਆਂ ਨੂੰ ਲਿਆਂਦਾ ਗਿਆ ਤੇ ਉਹਨਾਂ ਤੋਂ ਲੇਬਰ ਕਰਵਾਈ ਗਈ। ਇਹ ਸਾਰੇ ਹੀ ਭਾਰਤੀ ਇੱਥੇ ਇੱਕ ਕੰਟਰੈਕਟ ਬੇਸ ਤੇ ਆਏ, ਜਾਂ ਕਹਿ ਲਵੋ ਵੀ ਗੁਲਾਮਾਂ ਵਜੋਂ ਭਾਰਤੀ ਇੱਥੇ ਲੇਬਰ ਦਾ ਕੰਮ ਕਰਨ ਲੱਗੇ। ਪਰ ਉੱਥੇ ਹੀ ਦੂਜੇ ਪਾਸੇ ਬਹੁਤ ਸਾਰੇ ਸਿੱਖ ਫ੍ਰੀ ਇਮੀਗ੍ਰੈਂਟ ਵਜੋਂ ਆਉਂਦੇ ਸੀ। ਇਸ ਦਾ ਮਤਲਬ ਕਿ ਸਿੱਖ ਆਪਣੀ ਮਰਜ਼ੀ ਨਾਲ ਇੱਥੇ ਜਦੋਂ ਚਾਹੇ ਮਰਜ਼ੀ ਆ ਜਾ ਸਕਦੇ ਸੀ। ਇਸ ਦੇ ਪਿੱਛੇ ਦਾ ਮੇਨ ਕਾਰਨ ਸੀ ਫਿਜੀ ਦੇ ਅੰਗਰੇਜ਼, ਜੋ ਕਿ ਸਿੱਖਾਂ ਨੂੰ ਬਹੁਤ ਹੀ ਬਹਾਦਰ ਤੇ ਮਿਹਨਤੀ ਮੰਨਦੇ ਸਨ। ਇਸ ਕਰਕੇ ਉਹ ਸਿੱਖਾਂ ਦਾ ਬਹੁਤ ਹੀ ਆਦਰ ਕਰਦੇ ਸੀ ਤੇ ਇਸੇ ਕਰਕੇ ਹੀ ਉਹਨਾਂ ਨੇ ਸਿੱਖਾਂ ਨੂੰ ਖੁੱਲ੍ਹ ਦਿੱਤੀ ਸੀ ਕਿ ਉਹ ਜਦੋਂ ਮਰਜ਼ੀ ਫਿਜੀ ਦੇਸ਼ 'ਚ ਜਾਣ ਤੇ ਜਦੋਂ ਮਰਜ਼ੀ ਆਉਣ। ਸੋ ਸਾਡੇ ਬਹੁਤ ਸਾਰੇ ਸਿੱਖ ਇਸ ਦੇਸ਼ ਵਿੱਚ ਗਏ, ਜਿੱਥੇ ਉਹਨਾਂ ਨੇ ਜਾ ਕੇ ਖੇਤੀ 'ਚ ਬਹੁਤ ਵੱਡਾ ਯੋਗਦਾਨ ਪਾਇਆ। ਕਈਆਂ ਨੇ ਪੁਲਿਸ ਦੀਆਂ ਨੌਕਰੀਆਂ ਕੀਤੀਆਂ, ਕਈ ਉਧਰ ਟੀਚਰ ਬਣੇ ਤੇ ਕਈ ਹੋਰ ਵੱਡੇ ਵੱਡੇ ਅਹੁਦਿਆਂ ਤੇ ਕੰਮ ਕਰਨ ਲੱਗੇ। ਕੁੱਲ ਮਿਲਾ ਕੇ ਸਿੱਖਾਂ ਨੇ ਫਿਜੀ ਕੰਟਰੀ ਦੀ ਡਿਵੈਲਪਮੈਂਟ ਵਿੱਚ ਬਹੁਤ ਹੀ ਯੋਗਦਾਨ ਪਾਇਆ। ਇਸੇ ਕਰਕੇ ਹੀ ਫਿਜੀ 'ਚ ਸਿੱਖਾਂ ਦਾ ਬਹੁਤ ਨਾਮ ਸੀ। ਸੋ ਸਿੱਖ ਕੌਮ ਨੂੰ ਰਿਸਪੈਕਟ ਦਿੰਦੇ ਹੋਏ ਫਿਜੀ ਕੰਟਰੀ 'ਚ ਸੰਨ ਉੱਨੀ ਸੌ ਨੜਿਨਵੇਂ ਵਿੱਚ ਉਹਨਾਂ ਨੇ ਇੱਕ ਦੋ ਡਾਲਰ ਦਾ ਨੋਟ ਕੱਢਿਆ, ਜਿਸ ਵਿੱਚ ਸਰਦਾਰ ਦੀ ਫੋਟੋ ਲਾਈ ਗਈ, ਜਿਸ ਤੋਂ ਇਹ ਸਾਬਤ ਹੋਇਆ ਕਿ ਸਿੱਖਾਂ ਦਾ ਕਿੰਨਾ ਸਨਮਾਨ ਕਰਦੇ ਨੇ ਫਿਜੀ ਕੰਟਰੀ ਵਾਲੇ। ਸੋ ਫਿਜੀ ਵਿੱਚ ਬਹੁਤ ਸਾਰੇ ਸਿੱਖ ਗਏ ਤੇ ਕਈ ਸਿੱਖ ਬਾਅਦ ਵਿੱਚ ਫਿਜੀ ਕੰਟਰੀ ਚੋਂ ਹੋਰਾਂ ਕੰਟਰੀਆਂ 'ਚ ਮੂਵ ਹੋ ਗਏ। ਯਾਰੋ, ਸਿੱਖ ਕੌਮ ਨੇ ਪੂਰੀ ਹੀ ਦੁਨੀਆ ਵਿੱਚ ਝੰਡੇ ਗੱਡੇ ਹੋਏ ਨੇ। ਸੋ ਜੇ ਤੁਸੀਂ ਵੀ ਸਿੱਖ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹਰ ਇੱਕ ਸਿੱਖ ਨੂੰ ਆਪਣੇ ਤੇ ਮਾਣ ਹੋਵੇ ਕਿ ਦੇਖ ਲਵੋ ਵੀ ਸਿੱਖਾਂ ਦੀ ਕਿੰਨੀ ਕਦਰ ਹੁੰਦੀ ਏ, ਤੇ ਹਰ ਸਿੱਖ ਮਿਹਨਤ ਕਰੇ, ਆਪਣੇ ਸਿੱਖੀ ਸਿਧਾਂਤਾਂ ਤੇ ਚੱਲੇ ਤੇ ਹਰ ਇੱਕ ਦੀ ਹੈਲਪ ਕਰੇ। ਸੋ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।